ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਮੈਂ ਆਇਆ ਜੀ ਪਿੰਡ ਨਾਰੰਗਵਾਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ, ਤੇ ਇਹ ਵੀ ਬਹੁਤ ਸੋਹਣਾ ਪਿੰਡ ਆ। ਤੇ ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਆ, ਤੇ ਵੀਡੀਓ ਨੂੰ ਪਿਆਰ ਜ਼ਰੂਰ ਦਿਓ, ਤੇ ਜੇ ਵੀਡੀਓ ਵਧੀਆ ਲੱਗੀ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਓ। ਚਲੋ ਜੀ ਸ਼ੁਰੂ ਕਰਦੇ ਆ ਵੀਡੀਓ। ਇਹ ਹੈ ਜੀ ਪਿੰਡ ਐਂਟਰ ਹੁੰਦਿਆਂ ਹੀ ਨਹਿਰ ਹੈ ਇਹ, ਤੇ ਨਾਲ ਹੀ ਹੈ ਗੁਰਦੁਆਰਾ ਸਾਹਿਬ। ਇਹ ਤਕਰੀਬਨ ਪਿੰਡ ਤੋਂ ਕਿਲੋਮੀਟਰ ਬਾਹਰ ਹੀ ਹੈ ਗੁਰਦੁਆਰਾ ਸਾਹਿਬ ਇਹ। ਇਹ ਅੱਜ ਪਿੰਡ ਐਂਟਰ ਕਰਦੇ ਆ, ਪਿੰਡ ਦੀਆਂ ਗਲੀਆਂ ਨੇ ਤੇ ਸੜਕ ਹੈ ਇਹ ਮੇਨ। ਇਹ ਪਿੰਡ ਦੀ ਫਿਰਨੀ ਆ ਜੀ, ਤੇ ਚਾਰੋਂ ਚੁਬਾਰੇ ਘੁੰਮਦੀ ਆ ਪਿੰਡ ਦੇ। ਪਿੰਡ ਐਂਟਰ ਹੁੰਦੇ ਆ ਜੀ ਆਉਂਦਾ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਇਹ ਪਿੰਡ ਸ਼ੁਰੂ ਹੁੰਦੇ ਆ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਤੇ ਇਹ ਨਾਲ ਹੀ ਸੱਥ ਨੇ ਤੇ ਬਜ਼ੁਰਗ ਬੈਠੇ ਨੇ।
ਕਾਹਦੇ ਵਾਸਤੇ?
ਹਾਂਜੀ, ਤੇ ਵੈਸੇ ਮੈਂ ਤਾਂ ਯੂਟਿਊਬ ਤੇ ਪਾਉਂਦਾ ਹੁੰਦਾ ਜੀ ਉਹਦੀ ਵੀਡੀਓ ਜੀ।
ਕਾਹਦੇ ਵਾਸਤੇ?
ਹੋਰ ਸਤਿ ਸ੍ਰੀ ਅਕਾਲ ਜੀ। ਤੇ ਤੁਸੀਂ ਇਹ ਪਿੰਡ ਤੋਂ ਕਦੋਂ ਦੇ ਰਹਿੰਦੇ ਹੋ?
ਸਾਡਾ ਪਿੰਡ ਨਹੀਂ ਹੈਗਾ ਬਾਈ, ਏਦਾਂ ਊਂ ਕੰਮ ਆਇਆ।
ਅੱਛਾ ਜੀ, ਅੱਛਾ। ਬਈ ਨਾਲ ਹੀ ਇੱਕ ਪੁਰਾਣੇ ਮਰੂਤੀ ਖੜੀ ਆ ਇੱਥੇ, ਜਾਪਾਨੀ ਮਰੂਤੀ ਕਹਿੰਦੇ ਸੀਗੇ ਇਹਨੂੰ। ਬਈ ਆ ਵੀ ਇੱਕ ਆ ਦੇਖੋ ਸੱਥ ਦੇ ਨਾਲ ਹੀ ਸੀਗੀ ਇਹ। ਇਹ ਕਿਸੇ ਦੀ ਪੁਰਾਣੀ ਕੋਠੀ ਆ, ਪਹਿਲਾਂ ਇੱਦਾਂ ਦੇ ਹੁੰਦੀਆਂ ਸੀਗੀਆਂ ਕੋਠੀਆਂ ਜਾਂ ਵੱਡੇ ਘਰ ਇੱਦਾਂ ਦੇ ਹੁੰਦੇ ਸੀਗੇ। ਤੇ ਇੱਥੇ ਆ ਇਸ ਪਿੰਡ 'ਚ ਵੀ ਨਾਰੰਗਵਾਲ ਦੇ ਵਿੱਚ ਵੀ ਪੁਰਾਣੀਆਂ ਇਮਾਰਤਾਂ ਬਹੁਤ ਨੇ, ਜਿੱਦਾਂ ਮੈਂ ਤੁਹਾਨੂੰ ਗੁੱਜਰਾਂਵਾਲ ਪਿੰਡ 'ਚ ਦਿਖਾਈ ਸੀਗੀ ਗੁੱਜਰਵਾਲ 'ਚ। ਤੇ ਇਹ ਵੀ ਤੁਹਾਨੂੰ ਵੀਡੀਓ ਵਧੀਆ ਲੱਗੂਗੀ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਿੰਡ ਐਂਟਰ ਕਰਦੇ ਆ ਜੀ, ਆਹ ਆ ਗਈ ਸਭ ਤੋਂ ਪਹਿਲੀ ਪੁਰਾਣੀ ਇਮਾਰਤ ਹੈ ਇਹ, ਤੇ ਪੁਰਾਣੀ ਹਵੇਲੀ ਬਣੀ ਹੋਈ ਹੈ ਇਹ। ਦੇਖਦਾ ਜੇ ਅੰਦਰ ਜਾਣ ਦਿੱਤਾ ਤੁਹਾਨੂੰ ਮੈਂ ਅੰਦਰੋਂ ਵੀ ਦਿਖਾਉਣਾ। ਇੱਕ ਹੋਰ ਪਿੰਡ ਦੀ ਪੁਰਾਣੀ ਦੇਖੋ ਇਮਾਰਤ ਆ, ਪੁਰਾਣੇ ਚੁਬਾਰੇ ਇੱਦਾਂ ਦੇ ਹੁੰਦੇ ਸੀਗੇ ਪਹਿਲਾਂ, ਇੱਦਾਂ ਟੀਨ ਦੇ ਛਪਰੇ ਜਿਹੇ ਲਾ ਕੇ ਨਾ ਬਣਾਉਂਦੇ ਸੀਗੇ ਤੇ ਸੋਹਣੇ ਲੱਗਦੇ ਸੀਗੇ। ਦੇਖੋ ਇਹ ਵੀ ਪਿੰਡ ਬਹੁਤ ਸੋਹਣਾ ਆ ਬਾਈ, ਤੇ ਯਕੀਨ ਮੰਨਿਓ ਤੁਹਾਨੂੰ ਮੈਂ ਦਿਖਾਉਣਾ। ਬਾਕੀ ਹੋਰ ਪਿੰਡ ਦਾ ਵੀ ਕਰਦੇ ਆਪਾਂ ਚਾਰ ਚੁਫੇਰਾ ਘੁੰਮਦੇ ਆ। ਆਹ ਦੇਖੋ ਕਿੱਡਾ ਸੋਹਣਾ ਲੱਗਦਾ ਇਹ। ਆਹ ਪਿੰਡ ਦੀ ਸੱਥ ਆ, ਦੇਖੋ ਯਕੀਨ ਮੰਨਿਓ ਐਡਾ ਸੋਹਣੀ ਲੱਗਦੀ ਆ ਨਾ ਇਹ, ਬੜਾ ਸੋਹਣਾ ਇਹ ਬੋਹੜ ਦਾ ਦਰਖਤ ਹੈ ਇਹ, ਤੇ ਸੱਥ ਵੀ ਬੜੀ ਸੋਹਣੀ ਬਣਾਈ ਹੋਈ ਆ, ਤੇ ਯਕੀਨ ਮੰਨਿਓ ਬਹੁਤ ਵਧੀਆ ਲੱਗ ਰਿਹਾ। ਆਹ ਇੱਕ ਨਾਲ ਹੀ ਕਿਸੇ ਦੀ ਹਵੇਲੀ ਇੱਧਰ ਬਣਦੀ ਪਈ ਆ, ਇਹ ਤਾਂ ਨਵੇਂ ਟਾਈਪ ਦੀ ਆ। ਸੋ ਆਹ ਦੇਖੋ, ਆਹ ਸੀਗਾ ਜੀ ਇੱਧਰ ਇੱਕ ਟੋਭਾ ਆ ਇਹ, ਤੇ ਨਾਲ ਆਹ ਦੇਖੋ ਨਾ ਇੱਕ ਬਹੁਤ ਪੁਰਾਣੀ ਹਵੇਲੀ ਆ, ਤੁਹਾਨੂੰ ਦਿਖਾਉਣਾ ਮੈਂ।
ਪਰ ਇਹ ਤਾਂ ਸਾਰੀ ਡੈਮੇਜ ਹੋਈ ਹੋਈ ਆ, ਅੰਦਰੋਂ ਖਤਮ ਹੋਈ ਹੋਈ ਆ, ਪਰ ਬਾਹਰੋਂ ਬਹੁਤ ਸੋਹਣੀ ਲੱਗਦੀ ਆ ਇਹ ਜੀ ਚੀਜ਼। ਤੇ ਆਹ ਇੱਕ ਹੋਰ ਇੱਧਰ ਨਾਲ ਹੀ ਆ ਘਰ ਕਿਸੇ ਦਾ ਵੀ, ਪੁਰਾਣਾ ਹੀ ਆ ਇੱਦਾਂ ਪੁਰਾਣੇ ਜ਼ਮਾਨੇ ਵਾਲੇ। ਸੋ ਆਹ ਦੇਖੋ ਤੁਸੀਂ, ਇਹ ਆ ਜੀ ਪਿੰਡ ਨਾਰੰਗਵਾਲ, ਜ਼ਿਲ੍ਹਾ ਲੁਧਿਆਣਾ। ਤੇ ਬੜਾ ਸੋਹਣਾ ਮਾਹੌਲ ਆ ਪਿੰਡ ਦਾ, ਸ਼ਾਂਤ ਜਿਹਾ ਮਾਹੌਲ ਹੁੰਦਾ, ਨੈਚੁਰਲ ਜਿਹਾ, ਨੈਚੁਰਲ ਜਿਹੇ ਤਰੀਕੇ ਨਾਲ ਹੁੰਦਾ ਪਿੰਡਾਂ ਦਾ ਮਾਹੌਲ ਬਾਈ। ਸੋ ਬਾਈ ਆਹ ਇੱਕ ਦੇਖੋ ਤੁਸੀਂ ਇਮਾਰਤ ਕਿੰਨੀ ਸੋਹਣੀ ਬਣੀ ਹੋਊਗੀ ਆਪਣੀ ਕਿਸੇ ਟਾਈਮ ਇਹ, ਤੇ ਬਹੁਤ ਹੀ ਸੋਹਣੀ ਬਣੀ ਹੋਈ ਆ, ਪਰ ਇਹ ਸਾਰੀਆਂ ਨਾ ਖਤਮ ਹੋ ਚੁੱਕੀਆਂ ਨੇ, ਇਹ ਕੋਈ ਦੇਖ ਰੇਖ ਜ਼ਿਆਦਾ ਕੀਤੀ ਨਹੀਂ ਗੀ ਇਹਨਾਂ ਦੀ। ਆਹ ਦੇਖੋ ਇੱਦਾਂ ਦੀ ਸੀਗੀ ਇਹ ਅੰਦਰੋਂ, ਬਾਹਰੋਂ ਇੱਦਾਂ ਦੀ ਆ ਇਹ। ਤੇ ਇੱਦਾਂ ਦੀਆਂ ਬਹੁਤ ਇਮਾਰਤਾਂ ਨੇ ਇਸ ਪਿੰਡ ਦੇ ਵਿੱਚ। ਇੱਕ ਉਹ ਸਾਹਮਣੇ ਆ, ਆਹ ਦੇਖੋ ਇੱਦਾਂ ਦੀਆਂ ਬਹੁਤ ਨੇ ਇੱਥੇ ਇਮਾਰਤਾਂ। ਇੱਕ ਆਹ ਸਾਹਮਣੇ ਘਰ 'ਚ ਵੀ ਹੈਗੀ ਆ, ਸ਼ਾਇਦ ਦੇਖਦੇ ਆ ਜਾ ਕੇ ਜੇ ਜਾਣ ਦਿੰਦੇ ਆ ਤਾਂ। ਇਹ ਇਮਾਰਤ ਹਵੇਲੀ ਹੈ ਇਹ। ਆਹ ਹੈ ਬਾਈ ਅੰਦਰੋਂ ਇਹ ਹਵੇਲੀ ਇਸ ਤਰ੍ਹਾਂ ਦੀ ਆ ਇਹ। ਸੋ ਬੜੀ ਸੋਹਣੀ ਸਾਂਭ ਕੇ ਰੱਖੀ ਹੋਈ ਆ ਬਾਈ ਉਹਨਾਂ ਨੇ। ਆਹ ਦੇਖੋ ਜੀ ਉੱਪਰੋਂ ਇੱਦਾਂ ਦਾ ਇਹ, ਤੇ ਸਾਹਮਣੇ ਹੀ ਇੱਥੋਂ ਗੁਰੂ ਘਰ ਵੀ ਨਜ਼ਰ ਆਉਂਦਾ ਤੇ ਬੜਾ ਸੋਹਣਾ ਹੈਗਾ। ਆਹ ਵੀਰਾ ਮੇਰੇ ਨਾਲ ਹੀ ਆ ਜਿਨ੍ਹਾਂ ਦੀ ਇਹ ਇਮਾਰਤ ਸਾਂਭ ਕੇ ਰੱਖੀ। ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ।
ਤੇ ਹੋਰ ਠੀਕ ਹੋ ਬਾਈ? ਇਹ ਬੜੀ ਸੋਹਣੀ ਤੁਸੀਂ ਆਹ ਸੰਭਾਲ ਕੀਤੀ ਹੋਈ ਆ ਵੀ।
ਹਾਂਜੀ ਹਾਂ।
ਇਹ ਕਿੰਨੀ ਕੁ ਪੁਰਾਣੀ ਹੋਊਗੀ?
ਹਾਂ, ਇਹ ਵੀਰੇ ਕਾਗਜ਼ਾਂ 'ਚ ਤਾਂ ਲਾ ਲਓ ਹਿਸਾਬ ਸੌ ਸਾਲ ਪੁਰਾਣੀ ਆ। ਇਹ ਉੱਤੇ ਵਾਲਾ ਥੋੜ੍ਹਾ ਜਿਹਾ ਇਹ ਪਲਾਸਟਰ ਕਰਕੇ ਇੱਦਾਂ ਹੀ ਆ, ਬਾਹਰੋਂ ਬਾਹਰ ਹੀ, ਜਿਵੇਂ ਕਿ ਨੀਚੇ ਵਾਲਾ ਤਾਂ ਜਮਾਂ ਹੀ ਪੁਰਾਣਾ, ਜਮਾਂ ਨਹੀਂ ਛੇੜਿਆ ਹੈਗਾ।
ਅੱਛਾ, ਹਾਂਜੀ, ਠੀਕ ਹੈ ਠੀਕ ਹੈ। ਤੇ ਪਿੰਡ ਵੀ ਤੁਹਾਡਾ ਬਹੁਤ ਸੋਹਣਾ, ਇੱਦਾਂ ਦੀਆਂ ਨਾ ਕਈ ਹਵੇਲੀਆਂ ਜਾਂ ਇੱਦਾਂ ਦੇ ਨਾ।
ਹਾਂ ਹਾਂਜੀ ਹਾਂਜੀ ਕਈ ਹੈਗੀਆਂ ਨੇ ਵੀਰੇ ਆਹ ਜਿਵੇਂ ਕਿ ਆਪਣੇ ਆਲੇ ਦੁਆਲਾ ਇਹ ਸਾਰਾ ਪਰਿਵਾਰ।
ਹਾਂਜੀ, ਬਹੁਤਿਆਂ ਨੇ ਸਾਂਭਿਆ ਨਹੀਂ ਗਾ ਪਰ ਹਾਂ ਇਹ ਚੱਕਰ ਆ।
ਹਾਂਜੀ।
ਚਲੋ ਸ਼ੁਕਰੀਆ ਬਾਈ ਜੀ।
ਕੋਈ ਨਹੀਂ।
ਬਈ ਆ ਜਾਓ ਉੱਪਰ ਚੱਲਦੇ ਹਾਂ।
ਆਰਾਮ ਨਾਲ, ਹੌਲੀ ਹੌਲੀ।
ਹਾਂਜੀ ਹਾਂਜੀ ਬਾਈ। ਬਾਈ ਆਹ ਉੱਪਰੋਂ ਇਸ ਚੁਬਾਰੇ ਦੀ ਦਿੱਖ ਤੇ ਇੱਥੋਂ ਸਾਰਾ ਪਿੰਡ ਹੀ ਦਿਖਦਾ ਆ ਤੇ ਬੜਾ ਸੋਹਣਾ ਪਿੰਡ ਆ ਇਹ।
ਧੰਨਵਾਦ ਵੀਰੇ ਦਾ ਜਿਨ੍ਹਾਂ ਨੇ ਮੈਨੂੰ ਇਜਾਜ਼ਤ ਦਿੱਤੀ ਅੰਦਰ ਆਉਣ ਦੀ ਜਾਂ ਦਿਖਾਉਣ ਦੀ ਤੇ ਗੱਲਬਾਤ ਵੀ ਕੀਤੀ। ਸੋ ਸ਼ੁਕਰੀਆ ਵੀਰੇ। ਤੇ ਆ ਬਈ ਆਹ ਆ ਪਿੰਡ ਦੀ ਅਸਲੀ ਪਛਾਣ ਆ ਬਈ, ਸਾਗ ਵੀ ਇੱਦਾਂ ਚੁੱਲ੍ਹਿਆਂ 'ਤੇ ਹੀ ਬਣਦੇ, ਆਪਣੇ ਤਾਂ ਚਲੋ ਸ਼ਹਿਰਾਂ 'ਚ ਗੈਸ ਗੂਸ 'ਤੇ ਹੀ ਬਣ ਜਾਂਦੇ ਬਈ।
ਹਾਂ, ਇਹ ਤਾਂ ਹੈ।
ਤੇ ਧੰਨਵਾਦ ਆਂਟੀ ਜੀ ਤੁਹਾਡਾ ਬਹੁਤ ਬਹੁਤ।
ਬਹਿ ਜਾ, ਚਾਹ ਪੀ ਕੇ ਚੱਲਦੀ ਹੁਣ।
ਬਈ ਆ ਇੱਕ ਹੋਰ ਆ ਦੇਖੋ, ਬਹੁਤ ਸੋਹਣਾ ਘਰ ਹੈ ਇਹ ਵੀ ਪੁਰਾਣਾ। ਵਿਆਹ ਦੇਖੋ ਛੋਟੀ ਇੱਟ ਦਾ ਬਣਿਆ ਹੋਇਆ ਕਿਸੇ ਦਾ ਘਰ, ਹਵੇਲੀ ਹੈ ਇਹ, ਹੈਗੀ ਤਾਂ ਪੂਰੀ ਖਤਮ ਹੀ ਹੈ ਇਹ, ਢਹਿ ਢਹਿ ਢੇਰੀ ਹੋਈ ਪਈ ਆ। ਪਰ ਦੇਖੋ ਆਹ ਦੇਖੋ ਦਰਵਾਜ਼ਾ ਬਣਿਆ ਹੋਇਆ ਇਹਦਾ। ਤੇ ਚਲੋ ਅੰਦਰ ਚੱਲ ਕੇ ਦੇਖਦੇ ਹਾਂ ਬਾਈ। ਹਾਂ ਇੱਧਰੋਂ ਪੁਰਾਣੀ ਇੱਟ ਦੀ ਆ, ਇਸ ਤੋਂ ਬਾਅਦ ਨਵੀਂ ਇੱਟ ਦੀ ਹੋਈ ਆ। ਤੇ ਦੇਖੋ ਦਰਵਾਜ਼ਾ ਕਿਵੇਂ ਹੋਇਆ ਪਿਆ ਸਾਰਾ। ਆਹ ਦੇਖੋ ਅੰਦਰੋਂ ਸਾਰੀ ਢਹਿ ਢੇਰੀ ਹੋਈ ਪਈ ਆ, ਪਰ ਬਾਕੀ ਬਹੁਤ ਪੁਰਾਣਾ ਪਿੰਡ ਆ ਇਹ, ਇੱਥੋਂ ਪਤਾ ਲੱਗਦਾ ਨਾ। ਤੇ ਬਾਲਿਆਂ ਦੀਆਂ ਛੱਤਾਂ, ਪੁਰਾਣੇ ਆਹ ਦਰਵਾਜ਼ੇ ਲੱਕੜ ਦੇ। ਚਲੋ ਥੋੜ੍ਹਾ ਜਿਹਾ ਅੱਗੇ ਚੱਲ ਕੇ ਦੇਖਦੇ ਹਾਂ ਹੋਰ। ਬਈ ਆਹ ਪਿੰਡ ਦਾ ਬਾਹਰਲਾ ਸਾਰੀ ਫਿਰਨੀ ਆ ਇਹ। ਆਹ ਪਿੰਡ ਦਾ ਪੁਰਾਣਾ ਚਵਾਰਾ ਦੇਖੋ ਤੁਸੀਂ, ਤੇ ਬਹੁਤ ਸੋਹਣਾ ਤੇ ਕਾਫੀ ਵਧੀਆ ਇਹ। ਇਹ ਸਾਰਾ ਪਿੰਡ ਭਰਿਆ ਹੋਇਆ ਇੱਦਾਂ ਦੀਆਂ ਪੁਰਾਣੀਆਂ ਇਮਾਰਤਾਂ ਨਾਲ ਤੇ ਬੜਾ ਸੋਹਣਾ ਇਹ। ਬਈ ਇੱਕ ਪਿੰਡ ਦਾ ਹੋਰ ਗੁਰਦੁਆਰਾ ਸਾਹਿਬ ਆ, ਤੇ ਵੀਰੇ ਨਾਲ ਗੱਲਬਾਤ ਕਰਦਿਆਂ ਪਤਾ ਲੱਗਿਆ ਕਿ ਨਾਰੰਗਵਾਲ ਪਿੰਡ ਦੇ ਵਿੱਚ ਨੌ ਗੁਰਦੁਆਰਾ ਸਾਹਿਬ ਨੇ, ਤੇ ਬੜੀ ਵਧੀਆ ਗੱਲ ਆ। ਸੋ ਉਹਨਾਂ ਗੁਰਦੁਆਰਿਆਂ ਵਿੱਚੋਂ ਇੱਕ ਇਹ ਗੁਰਦੁਆਰਾ ਸਾਹਿਬ ਆ ਜੋ ਮੈਂ ਤੁਹਾਨੂੰ ਦਿਖਾ ਰਿਹਾ। ਬਈ ਇਹ ਜੇ ਇਹ ਪਿੰਡ ਦੇ ਵਿੱਚ ਸੱਥਾਂ ਵੀ ਬਹੁਤ ਨੇ, ਦੇਖੋ ਬਹੁਤ ਆਹ ਤਾਂ ਬਹੁਤ ਸੋਹਣੀ ਬਣਾਈ ਹੋਈ ਆ, ਦੇਖੋ ਬੈਠਣ ਨੂੰ ਬਹੁਤ ਸੋਹਣਾ ਬਣਾਇਆ ਹੋਇਆ ਇਹ। ਤੇ ਦਰੱਖਤ ਦੇਖੋ ਤੁਸੀਂ ਕਿੰਨਾ ਭਰਿਆ ਹੋਇਆ ਇਹ, ਕਾਫੀ ਵੱਡਾ ਇਹ, ਤੇ ਵਾਕਈ ਬੜਾ ਖੂਬਸੂਰਤ ਪਿੰਡ ਹੈ ਇਹ। ਤੇ ਵੀਡੀਓ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੇ ਆਪਣੇ ਸੁਝਾਅ ਜ਼ਰੂਰ ਦਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ ਨਾਰੰਗਵਾਲ ਪਿੰਡ ਤੁਹਾਨੂੰ ਵਧੀਆ ਲੱਗ ਰਿਹਾ। ਹੋਰ ਹਵੇਲੀ ਆ ਇੱਥੇ, ਇਹ ਆ ਪੂਰੀ ਪੁਰਾਣੀ ਛੋਟੀ ਇੱਟ ਦੀ ਬਣੀ ਹੋਈ।
ਆਹ ਗੇਟ ਆ, ਪੁਰਾਣੇ ਦਰਵਾਜ਼ੇ ਇੱਦਾਂ ਦੇ ਹੁੰਦੇ ਸੀਗੇ। ਦੇਖੋ ਆਹ ਆ ਜੀ ਅੰਦਰੋਂ ਇੱਦਾਂ ਦੀ ਹਵੇਲੀ ਆ। ਤੇ ਧੰਨਵਾਦ ਪਰਿਵਾਰ ਦਾ ਜਿਨ੍ਹਾਂ ਨੇ ਮੈਨੂੰ ਅੰਦਰ ਆਉਣ ਦਿੱਤਾ। ਤੇ ਆਹ ਪੁਰਾਣੇ ਦਰਵਾਜ਼ੇ ਤਾਂ ਇੱਦਾਂ ਦੇ ਆ ਇਹ। ਸੋ ਬੜਾ ਹੀ ਸੋਹਣਾ ਇਹ ਤੇ ਇੱਦਾਂ ਦਾ। ਤੇ ਆਹ ਇੱਕ ਹੋਰ ਦੇਖੋ, ਆਹ ਪੁਰਾਣੀ ਹਵੇਲੀ ਇੱਕ ਇਹ, ਤੇ ਉਹ ਗੁਰੂ ਨਾਨਕ ਦੇਵ ਜੀ ਦੀ, ਇੱਕ ਗੁਰੂ ਨਾਨਕ ਦੇਵ ਜੀ ਦੀ ਪੇਂਟਿੰਗ ਕੀਤੀ ਹੋਈ ਆ। ਦੇਖੋ ਤੁਸੀਂ, ਆਪਣੇ ਟਾਈਮ ਵਿੱਚ ਕਿੱਡਾ ਸੋਹਣਾ ਘਰ ਹੁੰਦਾ ਹੋਊਗਾ, ਤੁਸੀਂ ਦੱਸਿਓ। ਕਾਫੀ ਵੱਡੀ ਹਵੇਲੀ ਆ ਇਹ। ਆ ਵੀ ਇੱਕ ਉਹਨਾਂ ਪੁਰਾਣੇ ਘਰਾਂ ਵਿੱਚੋਂ ਇੱਕ ਆ। ਤੇ ਸਾਰੇ ਹੀ ਪੁਰਾਣੀ ਦਿੱਖ ਵਾਲੇ ਆ ਇਹ ਘਰ ਬਣੇ ਹੋਏ, ਪੁਰਾਣੀ ਲੁੱਕ ਵਾਲੇ, ਉੱਦਾਂ ਦੇ ਪੁਰਾਣੇ ਰੋਸ਼ਨਦਾਨ, ਪੁਰਾਣੇ ਦਰਵਾਜ਼ੇ ਸੀਖਾਂ ਵਾਲੇ ਤੇ ਲੱਕੜ ਦੇ ਦਰਵਾਜ਼ੇ। ਆਹ ਸੀਗਾ ਜੀ ਪਿੰਡ ਦੇ ਹੋਰ ਅੰਦਰ ਇਹ ਇੱਦਾਂ ਦੀਆਂ ਗਲੀਆਂ ਨੇ ਤੇ ਇੱਦਾਂ ਦੇ ਆਹ ਪੁਰਾਣੇ ਘਰ ਨੇ। ਆਹ ਆ ਜੀ ਦੇਖੋ, ਪਹਿਲਾਂ ਇੱਦਾਂ ਦਾ ਹੁੰਦੇ ਸੀਗੇ ਦਰਵਾਜ਼ੇ ਆਹ, ਇੱਦਾਂ ਦੇ ਡਿਜ਼ਾਈਨ ਤੁਹਾਨੂੰ ਹਰ ਪੁਰਾਣੇ ਘਰ ਜਾਂ ਜਿਹੜੇ ਸੋਹਣੇ ਘਰ ਹੁੰਦੇ ਸੀਗੇ ਤੇ ਇੱਦਾਂ ਦੇ ਹੁੰਦੇ ਸੀਗੇ ਡਿਜ਼ਾਈਨ। ਬਈ ਇਹ ਪੁਰਾਣੇ ਪਿੰਡਾਂ ਦੀ ਖਾਸੀਅਤ ਇੱਕ ਇਹ ਵੀ ਆ ਕਿ ਇੱਥੇ ਪੁਰਾਣੀ ਤੋਂ ਪੁਰਾਣਾ ਜਾਂ ਛੋਟੀ ਤੋਂ ਛੋਟੀ ਗਲੀ ਵੀ ਨਾ ਤੁਹਾਨੂੰ ਪੱਕੀ ਮਿਲੂਗੀ, ਸਾਫ਼ ਸੁਥਰੀਆਂ ਗਲੀਆਂ ਮਿਲਣਗੀਆਂ, ਜਦ ਕਿ ਸਾਡੇ ਆਪਣੇ ਸ਼ਹਿਰਾਂ 'ਚ ਇਹ ਚੀਜ਼ਾਂ ਬਹੁਤ ਘੱਟ ਨੇ। ਆਹ ਦੇਖੋ ਇੱਕ ਹੋਰ ਪੁਰਾਣਾ ਘਰ ਆ, ਤਾਲਾ ਲੱਗਿਆ ਹੋਇਆ, ਪਰ ਕਾਫੀ ਲੋਕ ਬਾਹਰ ਚਲੇ ਗਏ ਜਾਂ ਕੁਛ ਪਿੰਡੋਂ ਬਾਹਰ ਸ਼ਹਿਰਾਂ 'ਚ ਚਲੇ ਗਏ, ਕੁਛ ਬਾਹਰਲੇ ਦੇਸ਼ਾਂ 'ਚ ਚਲੇ ਗਏ ਤੇ ਬਸ ਇੱਦਾਂ ਹੀ ਰਹਿ ਗਿਆ ਇਹ ਮਗਰੋਂ। ਇਹ ਸੀਗਾ ਜੀ ਪਿੰਡ ਦੇ ਬਾਹਰੋਂ ਬਾਹਰ ਦਾ ਦ੍ਰਿਸ਼। ਤੇ ਪਿੰਡ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਤੋਂ ਇਲਾਵਾ ਤੇ ਇੱਕ I T I college ਵੀ ਆ ਤੇ ਨਰਸਿੰਗ ਹੋਮ ਕਾਲਜ ਵੀ ਆ ਜੀ।
ਆਹ ਸੀਗਾ ਜੀ ਪਿੰਡਾਂ ਦਾ ਖੇਤੀ ਦਾ ਮਾਹੌਲ ਤੇ ਬੰਬੀ ਮੋਟਰ ਕਹਿੰਦੇ ਇੱਧਰ, ਤੇ ਇੱਧਰ ਤੂੜੀ ਵਾਲਾ ਘਰ ਆ, ਤੇ ਇੱਧਰ ਬਲਦ ਬੰਨਿਆ ਹੋਇਆ ਤੇ ਵੱਛਾ ਨਾਲ। ਬੜਾ ਹੀ ਵਧੀਆ ਮਾਹੌਲ ਹੈ ਇੱਥੇ ਬਈ। ਸਾਹਮਣੇ ਖੇਤ ਆ ਤੇ ਇੱਧਰ ਸੱਥ ਆ ਤੇ ਸਾਹਮਣੇ ਫਿਰ ਖੇਤ ਨੇ। ਤੇ ਇਹ ਸੀਗਾ ਜੀ ਪਿੰਡ ਨਾਰੰਗਵਾਲ ਤੇ ਬਹੁਤ ਸੋਹਣਾ ਪਿੰਡ ਹੈ ਇਹ। ਯਕੀਨ ਮੰਨਿਓ ਕੁਛ ਚੀਜ਼ਾਂ ਨਾ ਤੁਹਾਨੂੰ ਮੈਂ ਬਿਆਨ ਨਹੀਂ ਕਰ ਸਕਦਾ ਵੀ ਸਕਰੀਨ 'ਤੇ ਸ਼ਾਇਦ ਤੁਹਾਨੂੰ ਉੱਦਾਂ ਦਾ ਦਿਖੇ ਜਾਂ ਨਾ ਦਿਖੇ ਜੋ ਨੈਚੁਰਲੀ ਜਾਂ ਕੁਦਰਤੀ ਤੁਹਾਨੂੰ ਦਿਖਦਾ ਆ। ਅਤੇ ਬੜਾ ਸੋਹਣਾ ਪਿੰਡ ਆ, ਬੜੇ ਸੋਹਣੇ ਪੁਰਾਣੇ ਘਰ ਨੇ ਅਤੇ ਲੋਕ ਬਹੁਤ ਵਧੀਆ ਨੇ। ਅਤੇ ਇਹ ਸੀਗਾ ਜੀ ਪਿੰਡ ਨਾਰੰਗਵਾਲ ਅਤੇ ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਹੋਰ ਇੱਦਾਂ ਦੀ ਵੀਡੀਓਜ਼ ਵੇਖਣ ਲਈ। ਅਤੇ ਮਿਲਦੇ ਹਾਂ ਜੀ ਅਗਲੇ ਵਲੋਗ ਵਿੱਚ ਜੀ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਧੰਨਵਾਦ।